ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਜਲੰਧਰ ਹੁੰਦਾ ਸੀ ਪੁਰਾਣਾ ਤੇ ਹੁਣ ਜਲੰਧਰ ਹੋ ਚੁੱਕਿਆ ਮਾਡਰਨ। ਇੱਕ ਨਵੇਂ ਜਲੰਧਰ ਦੇ ਵਿੱਚ ਜਿਹੜੀਆਂ ਚੀਜ਼ਾਂ ਜਲੰਧਰ ਨੂੰ ਨਵੀਆਂ ਬਣਾਉਂਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਹੈਗਾ ਇੱਕ eastwood village. Modern jalandhar ਦੀ ਗੱਲ ਕਰਦੇ ਆ ਤਾਂ modern jalandhar ਨੂੰ ਮਾਡਰਨ ਕੌਣ ਬਣਾਉਂਦਾ? ਇਹ ਬਣਾਉਂਦਾ ਜੀ ਇਦਾਂ ਦੇ ਅਪਡੇਟਡ ਜਿਹੜੇ ਸਟੋਰਸ ਨੇ, ਅਪਡੇਟਡ ਵਿਲੇਜ ਨੇ, ਅਪਡੇਟਡ ਹਬਸ ਨੇ ਜਿਹੜੀਆਂ ਜਲੰਧਰ ਦੇ ਵਿੱਚ ਬਣੀਆਂ ਹੋਈਆਂ ਨੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ eastwood village ਦੇ ਵਿੱਚ। Eastwood village ਇੱਕ ਇਦਾਂ ਦਾ ਪਿੰਡ, ਇੱਕ ਇਦਾਂ ਦੀ ਹੱਬ ਜਿੱਥੇ ਸਾਨੂੰ ਦੇਖਣ ਨੂੰ ਮਿਲ ਜੂਗੇ ਬ੍ਰਾਂਡਡ ਸਟੋਰਸ ਤੇ ਨਾਲ ਦੀ ਨਾਲ ਸਾਨੂੰ ਟ੍ਰੈਡੀਸ਼ਨਲ ਸਟੋਰਸ ਵੀ ਮਿਲ ਜਾਣਗੇ, ਜਿੱਥੇ ਸਾਨੂੰ ਪੰਜਾਬੀ ਪਹਿਰਾਵਾ ਜਿਹੜਾ ਉਹ ਵੀ ਸਾਨੂੰ ਦੇਖਣ ਨੂੰ ਮਿਲ ਜੂਗਾ, ਪੰਜਾਬੀ ਸੂਟਸ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ, ਨਾਲ ਦੀ ਨਾਲ ਮਾਡਰਨ ਜਿਹੜੇ ਵੀਅਰਸ ਹੁੰਦੇ ਨੇ ਉਹ ਦੇਖਣ ਨੂੰ ਮਿਲ ਜਾਣਗੇ। ਨਾਲ ਦੀ ਨਾਲ ਸਾਨੂੰ ਦੇਸੀ ਢਾਬੇ ਤੋਂ ਲੈ ਕੇ ਮਾਡਰਨ ਰੈਸਟੋਰੈਂਟਸ ਸਾਰੇ ਹੀ ਇੱਕੋ ਜਗ੍ਹਾ ਦੇ ਉੱਪਰ ਸਾਨੂੰ ਮਿਲ ਜਾਣਗੇ। ਤੇ ਨਾਲ ਦੀ ਨਾਲ ਬਹੁਤ ਸੋਹਣੀ ਲੋਕੇਸ਼ਨ ਜਿਹੜੀ ਬਣੀ ਹੋਈ ਆ ਇੱਥੋਂ ਦੀ, ਜਿਹਦੇ ਵਿੱਚ ਘੁੰਮਣ ਦਾ ਇੱਕ ਆਪਣਾ ਹੀ ਮਜ਼ਾ ਆਊਗਾ। ਤੇ ਅਗਰ ਸਾਡੇ ਕੋਲ ਕਹਿ ਲਓ ਕਿ ਥੋੜਾ ਟਾਈਮ ਘੱਟ ਹੋਵੇ ਤਾਂ ਅਸੀਂ ਬਹੁਤਾ ਜ਼ਿਆਦਾ ਦੂਰ ਨਹੀਂ ਜਾਣਾ ਚਾਹੁੰਦੇ, ਤਾਂ ਅਸੀਂ ਇਸ ਜਗ੍ਹਾ ਦੇ ਉੱਪਰ ਵਿਜ਼ਿਟ ਜ਼ਰੂਰ ਕਰ ਸਕਦੇ ਹਾਂ ਤੇ ਇੱਥੇ ਆਉਣਾ ਬਿਲਕੁਲ ਵਰਥ ਹੋਊਗਾ, ਕਿਉਂਕਿ ਇਹ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ ਤੇ ਇਹਦੇ ਵਿੱਚ ਆ ਕੇ ਅਸੀਂ ਥੋੜੇ ਸਮੇਂ ਦੇ ਵਿੱਚ ਬਹੁਤ ਸਾਰਾ ਐਡਵੈਂਚਰ ਜਿਹੜਾ ਉਹ ਕਰ ਸਕਦੇ ਹਾਂ, ਇੱਕ ਆਊਟਿੰਗ ਕਰ ਸਕਦੇ ਹਾਂ, ਇੱਕ ਚੇਂਜ ਜਿਹੜਾ ਆਪਣੇ ਮੂਡ ਨੂੰ ਉਹ ਜ਼ਰੂਰ ਇੱਥੇ ਆ ਕੇ ਕਰ ਸਕਦੇ ਹਾਂ। ਤੇ ਆਓ ਆਪਾਂ ਘੁੰਮਦੇ ਹਾਂ ਇਸ eastwood village ਦੇ ਅੰਦਰ ਤੇ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਅੰਤ ਤੱਕ, ਤਾਂ ਮੈਂ ਘੁਮਾਊਂਗਾ ਤੁਹਾਨੂੰ ਸਾਰਾ eastwood village. ਸੋ ਦੋਸਤੋ, eastwood village ਦੇ ਵਿੱਚ ਐਂਟਰ ਕਰਦੇ ਸਾਨੂੰ ਸਭ ਤੋਂ ਪਹਿਲਾਂ ਦਿਖਦਾ ਪਿਊਮਾ ਤੇ ਹਲਦੀਰਾਮ ਦਾ ਜਿਹੜਾ ਸਟੋਰ ਆ। ਹਲਦੀਰਾਮ ਜਿਹੜਾ ਕਿ ਜਾਣਿਆ ਜਾਂਦਾ ਆਪਣੀਆਂ ਸਵੀਟਸ ਵਾਸਤੇ, ਬੇਕਰੀ ਵਾਸਤੇ ਤੇ ਰੈਸਟੋਰੈਂਟਸ ਵਾਸਤੇ। ਤੇ ਨਾਲ ਹੀ ਇਧਰਲੇ ਪਾਸੇ ਸਭ ਤੋਂ ਜਿਹੜੀ ਵਧੀਆ ਗੱਲ ਆ ਕਿ ਅਗਰ ਅਸੀਂ ਦੇਖਣਾ ਚਾਹੁੰਦੇ ਆ ਕਿ ਕਿਹੜੀ ਸ਼ਾਪ ਜਾਂ ਕਿਹੜਾ ਸਟੋਰ ਕਿੱਥੇ ਆ, ਤਾਂ ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਪਹੁੰਚ ਸਕਦੇ ਹਾਂ ਵੇ ਫਾਈਂਡਰ ਦੇ ਉੱਪਰ। ਇਹਦੇ ਉੱਪਰ ਜਿਹੜੀ ਇਹ ਵੀਡੀਓਜ਼ ਚੱਲਦੀਆਂ ਹੁੰਦੀਆਂ ਨੇ ਤੇ ਜਿਹੜੀਆਂ ਸਾਨੂੰ ਦੱਸਦੀਆਂ ਨੇ ਕਿ ਇਹਦੇ ਅੰਦਰ, eastwood village ਦੇ ਅੰਦਰ ਕਿਹੜੀਆਂ ਕਿਹੜੇ ਜਿਹੜੇ ਬ੍ਰਾਂਡਸ ਨੇ, ਕਿਹੜੇ ਕਿਹੜੇ ਖਾਣ ਪੀਣ ਦੇ ਤੁਸੀਂ ਰੈਸਟੋਰੈਂਟਸ ਵਿਜ਼ਿਟ ਕਰ ਸਕਦੇ ਹੋ।
ਸੋ ਇੱਧਰਲੇ ਪਾਸੇ ਦੇਖੋ ਦੋਸਤੋ, ਇੱਕ ਬਹੁਤ ਸੋਹਣਾ ਇੱਕ ਬੱਚਿਆਂ ਦਾ ਸਰਕਲ ਬਣਾਇਆ ਹੋਇਆ ਜਿੱਥੇ ਬੱਚੇ ਖੇਡ ਰਹੇ ਨੇ ਤੇ KFC ਤੋਂ ਲੈ ਕੇ ਤੇ ਇਹਦੇ ਵਿੱਚ ਜਿਹੜੇ ਬਹੁਤ ਸਾਰੇ ਹੋਰ ਵੀ ਰੈਸਟੋਰੈਂਟ ਨੇ, ਦਾ ਕਾਫੀ ਬੀਨ, ਟੀ ਲੀਫ, ਸਾਗਰ ਰਤਨ। ਤੇ ਇੱਧਰਲੇ ਪਾਸੇ ਜਿਹੜੇ ਇੱਥੇ ਫਾਊਂਟੇਨਸ ਚੱਲਦੇ ਹੁੰਦੇ ਨੇ, ਪਰ ਹਾਲੇ ਕਿਉਂਕਿ ਇਹ ਬੰਦ ਕੀਤੇ ਹੋਏ ਨੇ, ਬਾਰਿਸ਼ ਦਾ ਮੌਸਮ ਆ ਤਾਂ ਕਰਕੇ। ਤੇ ਆ ਬਹੁਤ ਵਧੀਆ ਇੱਥੇ ਦੇਖੋ ਕਿੰਨੀ ਇੱਕ ਜਿਹੜਾ ਬ੍ਰਿਜ ਬਣਾਇਆ ਗਿਆ, ਇਹਦੇ ਵਿੱਚ ਉੱਪਰ ਦੀ ਆਪਾਂ ਲੰਘ ਕੇ ਦੇਖਦੇ ਆ ਕਿੰਨਾ ਸੋਹਣਾ ਲੱਗ ਰਿਹਾ। ਸੋ ਦੋਸਤੋ, ਬਹੁਤ ਹੀ ਸੋਹਣਾ ਬਣਾਇਆ ਗਿਆ ਬਿਲਕੁਲ ਮਾਡਰਨ ਤਰੀਕੇ ਦੇ ਨਾਲ। ਜਿੱਥੇ ਵੱਡਿਆਂ ਦੇ ਵਾਸਤੇ ਇਸ eastwood village ਦੇ ਵਿੱਚ ਬਹੁਤ ਕੁਛ ਆ, ਇੱਦਾਂ ਹੀ ਛੋਟਿਆਂ ਦੇ ਵਾਸਤੇ ਵੀ ਇਹਦੇ ਵਿੱਚ ਬਣਿਆ ਹੋਇਆ ਕਿਡਜ਼ ਲੈਂਡ, ਜਿੱਥੇ ਬੱਚਿਆਂ ਲਈ ਆਪਾਂ ਟੋਇਜ਼ ਲੈ ਸਕਦੇ ਹਾਂ ਜਾਂ ਹੋਰ ਗੇਮਸ ਜਿਹੜੀਆਂ ਛੋਟੀਆਂ-ਛੋਟੀਆਂ ਉਹਨਾਂ ਦੀਆਂ ਉਹ ਆਪਾਂ ਇੱਥੋਂ ਖਰੀਦ ਸਕਦੇ ਹਾਂ। ਦੋਸਤੋ, ਆ ਗੇਮ ਇੱਕ ਆਈਸਕ੍ਰੀਮ ਦੇਖਦੇ ਆ ਖਾ ਕੇ।
Wow. Okay. आराम से, आराम से। No.
ਫਿਰ ਤੇਰੀ ਤਾਂ
आराम से, आराम से। Take it, take it on.
ਹੁਣ ਆਪਣਾ ਤਾਂ ਕੰਮ ਏਦਾਂ ਹੀ ਹੁੰਦਾ ਯਾਰ, ਫਿਰ ਤੂੰ ਤਾਂ।
So which one left or right?
ਨਾ ਜ਼ਿਆਦਾ ਗੇਮ।
Okay.
ਅੱਛਾ, ਬਹੁਤ ਸੋਹਣੀ ਲੁੱਕ ਇਸ ਵਿਲੇਜ ਨੂੰ ਦਿੱਤੀ ਗਈ ਆ ਤੇ ਇੱਥੇ ਵੈਸੇ ਤਾਂ ਯੰਗਸਟਰ ਜਿਹੜੇ ਮੈਂ ਦੇਖ ਰਿਹਾ ਕਾਫੀ ਜ਼ਿਆਦਾ ਇੱਥੇ ਘੁੰਮ ਫਿਰ ਰਹੇ ਨੇ, ਪਰ ਅਗਰ ਅਸੀਂ ਥੋੜ੍ਹੇ ਸਮੇਂ ਲਈ ਇੱਥੇ ਆਉਣਾ ਚਾਹੁੰਦੇ ਹਾਂ, ਥੋੜ੍ਹੀ ਆਊਟਿੰਗ ਕਰਨਾ ਚਾਹੁੰਦੇ ਹਾਂ ਤੇ ਬਹੁਤ ਜ਼ਿਆਦਾ ਦੂਰ ਨਹੀਂ ਜਾਣਾ ਚਾਹੁੰਦੇ, ਤਾਂ ਬਹੁਤ ਵਧੀਆ ਇਹ ਆ ਸਾਡੇ ਵਾਸਤੇ ਇੱਕ ਬਣਾਇਆ ਗਿਆ ਇੱਕ ਛੋਟਾ ਜਿਹਾ ਹੱਬ, ਜਿੱਥੇ ਅਸੀਂ ਆਪਣਾ ਵਧੀਆ ਕੁਆਲਿਟੀ ਟਾਈਮ ਆ ਕੇ ਸਪੈਂਡ ਕਰ ਸਕਦੇ ਹਾਂ। ਅਮਰੀਕਨ ਟੂਰਿਸਟਰ ਅਗਰ ਸ਼ਾਪਿੰਗ ਕਰਦੇ ਕਰਦੇ ਸਾਡੇ ਕੋਲ ਬਹੁਤ ਜ਼ਿਆਦਾ ਸਮਾਨ ਹੋਏ ਤਾਂ ਅਸੀਂ ਇੱਥੋਂ ਬੈਗ ਪਰਚੇਜ਼ ਕਰਕੇ ਉਹਦੇ ਵਿੱਚ ਸਮਾਨ ਪਾ ਕੇ ਲਿਜਾ ਸਕਦੇ ਹਾਂ। ਚਲੋ ਇਹ ਤਾਂ ਮਜ਼ਾਕ ਦੀ ਗੱਲ ਆ, ਪਰ ਕਹਿ ਲਈਏ ਕਿ ਇੱਥੇ ਸਾਨੂੰ ਬੈਗਸ ਵੀ ਜਿਹੜੇ ਉਹ ਮਿਲ ਜਾਂਦੇ ਨੇ। ਤਾਂ ਸਭ ਤੋਂ ਵਧੀਆ ਜਿਹੜੀ ਚੀਜ਼ ਆ ਪੰਜਾਬੀ ਤੇ ਪੰਜਾਬੀਅਤ ਨੂੰ ਦਰਸਾਉਂਦੇ ਸਟੋਰ ਨੇ ਇੱਥੇ ਸੱਭਿਅਤਾ, ਠੀਕ ਹੈ ਜੀ। ਇਹ ਸੱਭਿਅਤਾ ਇੱਕ ਸਟੋਰ ਆ ਜਿੱਥੇ ਪੰਜਾਬੀ ਸੂਟ, ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੇ ਹੋਏ ਇਹ ਵਾਲਾ ਸਟੋਰ। ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਕੀ ਹੈ ਜੀ ਇੱਥੇ। ਤੇ ਇਹ ਹੈਗਾ ਜੀ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦਾ ਹੋਇਆ ਇੱਕ ਸਟੋਰ ਆ ਤੇ ਜਿੱਥੇ ਪੰਜਾਬੀ ਸੂਟਸ ਵਗੈਰਾ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ। ਪੰਜਾਬੀ ਡਰੈਸਸ ਬਹੁਤ ਵਧੀਆ ਇਹਨਾਂ ਨੇ ਇੱਥੇ ਰੱਖੀਆਂ ਹੋਈਆਂ ਨੇ, ਕਾਫੀ ਵਧੀਆ ਡਿਜ਼ਾਈਨ ਇੱਥੇ ਸਾਨੂੰ ਮਿਲ ਜਾਂਦੇ। ਤਾਂ ਇਹ ਇੱਕ ਮਾਡਰਨ ਵਿਲੇਜ ਦੇ ਵਿੱਚ ਇੱਕ ਕਹਿ ਲਈਏ ਕਿ ਪੰਜਾਬੀ ਕਲਚਰ ਨੂੰ ਇੱਥੇ ਵਧੀਆ ਤਰੀਕੇ ਦੇ ਨਾਲ ਰੱਖਿਆ ਗਿਆ।
ਉਹ ਆਪਾਂ ਮੈਮ ਨੂੰ ਇੱਥੇ ਪੁੱਛਦੇ ਹਾਂ ਜੀ ਕਿ ਕੀ ਖਾਸੀਅਤ ਆ ਇਸ ਸਟੋਰ ਦੀ, ਕਿਉਂਕਿ ਮੈਂ ਤਾਂ ਐਂਟਰ ਕੀਤਾ ਇਹਦੇ ਅੰਦਰ ਪੰਜਾਬੀ ਲਿਖਿਆ ਹੋਇਆ ਸੀ ਕੁਝ ਉਹਦੇ ਮੂਹਰੇ ਤੇ ਤਾਂ ਕਰਕੇ ਮੈਂ ਐਂਟਰ ਕਰ ਗਿਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਦੱਸੋ ਥੋੜਾ ਜਿਹਾ ਕਿ ਕੀ ਖਾਸੀਅਤ ਆ ਜੀ ਇਸ ਸਟੋਰ ਦੀ?
ਸਾਡੇ ਸਟੋਰ ਦਾ ਨਾਮ ਸਭਿਅਤਾ ਸਟੋਰ ਹੈ।
ਜੀ।
ਸਾਡਾ ਇੰਡੀਅਨ ਕਲਚਰ ਆ ਸਾਰਾ।
ਅੱਛਾ ਜੀ।
ਸਾਡੇ ਪੰਜਾਬੀ ਸੂਟ ਆਉਂਦੇ ਆ, ਅਲੱਗ-ਅਲੱਗ ਫੈਬਰਿਕ ਆਉਂਦੇ ਆ, ਕਾਟਨ ਹੈਗਾ, ਸਿਲਕ ਹੈਗੀ ਆ, ਮਸਲੀਨ ਆ, ਅਲੱਗ-ਅਲੱਗ ਤਰੀਕੇ ਦੇ, ਜਿਹਦੇ ਨਾਲ ਕੁਝ ਪੈਂਟਸ ਵੀ ਆਉਂਦੀਆਂ, ਸ਼ਰਾਰਾ ਸੂਟ। ਤਾਂ ਜਿਹੜਾ ਸਾਡਾ ਕੱਪੜਾ ਹੈਗਾ ਬਹੁਤ ਹੀ ਕੰਫਰਟੇਬਲ ਹੈਗਾ।
ਓਕੇ।
ਹਾਂਜੀ।
ਤੇ ਕੀ ਰੇਂਜ ਵਗੈਰਾ ਕਿੱਥੋਂ ਸਟਾਰਟ ਤੇ ਕਿੱਥੋਂ ਤੱਕ ਹੈਗੇ ਆ ਤੁਹਾਡੇ ਕੋਲ ਸੂਟ?
ਜਿਹੜੇ ਸਾਡੇ ਸੂਟਾਂ ਦੀ ਰੇਂਜ ਹੈ ਉਹ 35 ਤੋਂ ਸ਼ੁਰੂ ਹੋ ਜਾਂਦੀ ਹੈ, 3500 ਤੋਂ ਸ਼ੁਰੂ ਹੁੰਦੀ ਹੈ।
ਓਕੇ।
ਜਿਹੜੇ ਸੈੱਟ ਹੈਗੇ ਆ, ਤਾਂ ਜਿਹੜੀਆਂ ਕੁੜਤੀਆਂ, ਸਿੰਗਲ ਕੁੜਤੀਆਂ, ਉਹ ਸਾਡੇ 1000 ਤੋਂ ਵੀ ਸ਼ੁਰੂ ਹੁੰਦੀਆਂ ਸਰ।
ਠੀਕ ਹੈ। ਠੀਕ ਹੈ।
1000 ਤੋਂ ਨਾ ਕਾਟਨ ਦੀਆਂ ਕੁੜਤੀਆਂ ਪਿੰਟੈਕਸ ਵਰਕ ਵਾਲੀਆਂ 1000 ਤੇ ਤੁਹਾਨੂੰ ਮਿਲ ਜਾਂਦੀਆਂ। ਬਾਕੀ ਆਫਰ ਸਾਡੇ ਚੱਲਦੀ ਰਹਿੰਦੀ ਹੈ, ਜਿੱਦਾਂ ਕਿ ਹੁਣ ਵੀ ਆਫਰ ਲੱਗੀ ਹੋਈ ਹੈ ਸਾਡੇ ਸਟੋਰ 'ਚ।
ਸੋ ਜੀ,
ਜੇ ਤੁਸੀਂ ਸਿੰਗਲ ਲੈਣੇ ਆ 20% ਹੈ, ਦੋ ਤੇ 30 ਹੈ, ਤੇ ਜੇ ਤੁਸੀਂ ਤਿੰਨ ਪੀਸ ਕਰਦੇ ਆ ਤਾਂ ਸਿੱਧਾ 40% ਫਰੈਸ਼ ਆਰਟੀਕਲ ਤੇ ਮਿਲਦਾ ਪਿਆ।
ਸ਼ੁਕਰੀਆ ਜੀ, thank you. ਸੋ ਇਹ ਆਪਾਂ ਨੂੰ ਜਾਣਕਾਰੀ ਮਿਲ ਗਈ ਜੀ ਇੱਥੋਂ ਦੇ ਪ੍ਰਾਈਸ ਬਾਰੇ। ਤੇ ਆਹ ਦੇਖੋ, ਮੈਂ ਥੋੜੀ ਥੋੜੀ ਜੀ ਤੁਹਾਨੂੰ ਦਿਖਾ ਦੇਣਾ ਕਿ ਕਿਹੋ ਜਿਹੇ ਇਹ। ਮੈਮ, ਕੋਈ ਖਾਸ ਕੋਈ ਡਰੈਸ ਤੁਸੀਂ ਦਿਖਾਉਣਾ ਚਾਹੋਗੇ? ਤੇ ਆਓ ਮੈਮ, ਇੱਕ ਇੱਕ ਸੈਂਪਲ ਆਪਾਂ ਦੇਖ ਲੈਂਦੇ ਆ ਕਿ ਇਸ ਤਰ੍ਹਾਂ ਦਾ ਦੇਖੋ ਜੀ।
ਪੀਸ ਹੈਗਾ,
ਜੀ।
ਇਹਦੇ ਨਾਲ ਬਾਟਮ ਹੈ, ਪੈਂਟ, ਸੌਰੀ।
ਠੀਕ ਹੈ ਜੀ। ਤੇ
ਇਹ ਸਾਡਾ ਸਰ ਪਾਕਿਸਤਾਨੀ ਸਟਾਈਲ ਆਇਆ।
ਵਾਹ ਜੀ ਵਾਹ, ਇਹ ਦੇਖੋ ਜੀ, ਇੱਕ ਪਾਕਿਸਤਾਨੀ ਡਰੈਸ ਵੀ ਆਪਾਂ ਨੂੰ ਇੱਥੇ ਮਿਲ ਜੂ। ਮਤਲਬ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਦੋਨਾਂ ਤਰ੍ਹਾਂ ਦੇ ਜਿਹੜੇ ਇੱਥੇ ਡਰੈਸਸ ਨੇ ਇੱਥੇ ਸਾਨੂੰ ਮਿਲ ਜਾਣਗੀਆਂ ਦੇਖਣ ਨੂੰ। ਠੀਕ ਹੈ ਜੀ, thank you, thank you so much, ਬਹੁਤ ਵਧੀਆ ਲੱਗਾ ਜੀ। ਵਧੀਆ ਤੁਸੀਂ ਪੰਜਾਬੀ ਕਲਚਰ ਨੂੰ ਪ੍ਰਮੋਟ ਕਰ ਰਹੇ ਹੋ ਤੇ ਪ੍ਰਮਾਤਮਾ ਭਲਾ ਕਰੇ ਤੁਹਾਡਾ। ਸੋ ਇਧਰਲੇ ਪਾਸੇ ਸ਼੍ਰੀ ਸਟੋਰ ਤੇ ਨਾਲ ਸਰਦਾਰ ਜੀ ਬਖਸ਼ ਕਾਫੀ, ਕਿਆ ਬਾਤ ਹੈ ਜੀ। ਸੋ ਪੰਜਾਬ ਦੇ ਵਿੱਚ ਹੈਗਾ ਤੇ ਪੰਜਾਬ ਦੇ ਵਿੱਚ ਹੀ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਪੰਜਾਬ ਸਰਦਾਰ ਜੀ ਬਖਸ਼ ਕਾਫੀ, ਮਤਲਬ ਇੱਕ ਕਹਿ ਲਓ ਵੀ ਨਾਮ ਹੀ ਇੰਨਾ ਵਧੀਆ, ਅੰਦਰੋਂ ਭਾਵੇਂ ਮਾਡਰਨ ਆ ਪਰ ਘੱਟੋ ਘੱਟ ਜਿਹੜਾ ਨਾਮ ਆ ਸਰਦਾਰ ਜੀ ਬਖਸ਼, ਇਹਨੂੰ ਦੇਖ ਕੇ ਬਿਲਕੁਲ ਪੰਜਾਬ ਦਾ ਪਤਾ ਲੱਗਦਾ ਕਿ ਜਿੱਦਾਂ ਪੰਜਾਬ ਦੇ ਵਿੱਚ ਅਸੀਂ ਆਏ ਆ ਤਾਂ ਪੰਜਾਬੀਆਂ ਨੇ ਹੀ ਇਹ ਇੱਕ ਆਪਣਾ ਜਿਹੜਾ ਬਿਜ਼ਨਸ ਖੋਲ੍ਹਿਆ ਹੋਇਆ, ਤਾਂ ਬਹੁਤ ਵਧੀਆ ਗੱਲ ਆ। ਤਾਂ ਭਾਜੀ ਹੁਣੀ ਖੜੇ ਨੇ ਸਾਡੇ ਨਾਲ। ਭਾਜੀ, ਇਹ ਨਾਮ ਜਿਹੜਾ ਰੱਖਿਆ ਤੁਸੀਂ ਆਪਣੀ ਕਾਫੀ ਸ਼ਾਪ ਦਾ ਸਰਦਾਰ ਜੀ ਬਖਸ਼ ਕਾਫੀ, ਇਹ ਕਿੱਦਾਂ, ਇਹ ਬੜਾ ਯੂਨੀਕ ਜਿਹਾ ਨਾਮ ਲੱਗਿਆ ਮੈਨੂੰ।
ਸਰ, ਇਹ ਸਾਡੇ ਓਨਰ ਵਗੈਰਾ ਨੇ ਰੱਖਿਆ ਹੋਇਆ।
ਅੱਛਾ ਜੀ, ਓਨਰ ਤੁਹਾਡੇ ਨੇ ਉਹਨਾਂ ਨੇ।
ਉਹਨਾਂ ਨੇ ਜੀ ਦਿੱਲੀ ਦਿੱਲੀ ਦੇ ਸਾਡੇ ਓਨਰ ਆ, ਉਹਨਾਂ ਨੇ ਰੱਖਿਆ ਹੋਇਆ।
ਅੱਛਾ ਜੀ, ਠੀਕ ਆ, ਠੀਕ ਆ।
ਜੀ।
ਸੋ ਬਹੁਤ ਵਧੀਆ ਲੱਗਾ, ਮੈਂ ਤਾਂ ਪੜ੍ਹ ਕੇ ਜਦੋਂ ਆਇਆ ਤੇ ਮੈंने ਕਿਹਾ ਵੀ ਸਰਦਾਰ ਜੀ ਬਖਸ਼ ਬੜਾ ਵਧੀਆ ਇੱਕ ਪੰਜਾਬੀ ਮਤਲਬ ਸੱਭਿਅਤਾ ਨੂੰ ਕਹਿ ਲਈਏ ਵੀ ਹੈ ਨਾ ਪ੍ਰਮੋਟ ਕਰ ਰਿਹਾ ਇਹ ਨਾਮ ਹੈ ਨਾ ਜੀ। Very good. ਤੇ ਕੀ ਕੀ ਹੁੰਦਾ ਜੀ ਆਪਣੇ ਕੋਲ?
ਆਪਣੇ ਕੋਲ ਸਰ ਕਾਫੀ ਆ, ਫੂਡਸ ਵਗੈਰਾ, ਕਾਫੀ ਆਈਟਮਸ ਹੈਗੇ।
ਅੱਛਾ ਜੀ, ਠੀਕ ਆ। ਸੋ ਜਦੋਂ ਵੀ ਕਦੇ ਤੁਸੀਂ ਇਸ ਵਿਲੇਜ ਦੇ ਵਿੱਚ ਆਓ ਤਾਂ ਇੱਥੋਂ ਜ਼ਰੂਰ ਕੌਫੀ ਤੇ ਜੋ ਵੀ ਤੁਸੀਂ ਕੁਝ ਖਾਣਾ ਪੀਣਾ ਚਾਹੁੰਦੇ ਹੋ ਇੱਥੋਂ ਖਾ ਪੀ ਸਕਦੇ ਹੋ। ਜ਼ਰੂਰ ਇੱਥੇ ਵਿਜ਼ਿਟ ਕਰਕੇ ਜਾਓ, ਬਹੁਤ ਵਧੀਆ।
ਸੋ ਇੱਥੇ ਨਾਲ ਦੀ ਨਾਲ ਪਈ ਆ ਜੀ ਵਾਈਨ ਤੇ ਵਿਸਕੀ, ਬਲੈਕ ਐਂਡ ਵਾਈਟ ਇਹ ਸਟੋਰ ਹੈਗਾ, ਤੇ ਜਿੱਥੇ ਸਾਨੂੰ ਜਿਹੜੀ ਆ ਉਹ ਹਰੇਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਫੂਡ ਦੀ ਉਹ ਮਿਲ ਜੂਗੀ, ਜੂਸ ਵੀ ਮਿਲ ਜੂਗਾ, ਨਾਲ ਦੀ ਨਾਲ ਜੂਸ ਦੇ ਨਾਲ ਤੁਸੀਂ ਪੈਗ ਵੀ ਲਾ ਸਕਦੇ ਆ। ਤੇ ਲਾ ਪੀਨੋ ਪੀਜ਼ਾ, ਤੇ ਨਾਲ ਖਰੀਦਦਾਰੀ ਕਰਨ ਵਾਸਤੇ ਇਧਰ ਜੌਕੀ ਦਾ ਸ਼ੋਰੂਮ ਆ, ਤੇ ਨਾਲ ਜਿਹੜੇ ਬੰਦੇ ਥੋੜਾ ਜਿਹਾ ਡਾਈਟ ਕੌਂਸ਼ੀਅਸ ਨੇ ਉਹਨਾਂ ਵਾਸਤੇ ਇਹ ਸਬਵੇ ਜਿਹੜਾ ਉਹ ਖੁੱਲਿਆ ਹੋਇਆ ਇੱਥੇ। ਸੋ ਹਰੇਕ ਚੀਜ਼ ਜੇ ਆਪਾਂ ਕਹਿ ਦਈਏ ਇੱਥੇ ਸਾਡੇ ਕੋਲ ਸਾਨੂੰ ਮਿਲ ਜਾਂਦੀ ਹੈ ਅਗਰ ਅਸੀਂ ਇੱਥੇ ਵਿਜ਼ਿਟ ਕਰਦੇ ਹਾਂ ਤਾਂ। ਬੱਚਿਆਂ ਦੇ ਖੇਡਣ ਵਾਸਤੇ ਰਾਈਡਸ ਇੱਥੇ ਬਣੀਆਂ ਹੋਈਆਂ ਨੇ। ਬੱਚੇ ਅਗਰ ਸਾਡੇ ਨਾਲ ਆਉਂਦੇ ਨੇ ਤਾਂ ਉਹ ਵੀ ਬੋਰ ਨਹੀਂ ਹੋਣਗੇ, ਤਾਂ ਉਹਨਾਂ ਦੇ ਵਾਸਤੇ ਐਂਟਰਟੇਨਮੈਂਟ ਵਾਸਤੇ ਵੀ ਇੱਥੇ ਬਹੁਤ ਕੁਝ ਬਣਿਆ ਹੋਇਆ। ਤੇ ਉੱਪਰਲੇ ਪਾਸੇ ਹੰਗਰੀ ਪੁਆਇੰਟ, ਆਪਣਾ ਚਾਏ ਵਾਲਾ, ਤਾਂ ਬਹੁਤ ਸਾਰੇ ਇੱਥੇ ਜਿਹੜੇ ਸਟੋਰ ਨੇ, ਸਪਾਈਕਰ ਜੀਨਸ ਨੇ ਤੇ ਮੋਚੀ ਆ, ਤਾਂ ਬਹੁਤ ਸਾਰੇ ਜਿਹੜੇ ਇੱਥੇ ਸਟੋਰ ਖੁੱਲੇ ਹੋਏ ਨੇ ਤੇ ਆਪਾਂ ਆਰਾਮ ਨਾਲ ਇੱਥੇ ਆ ਕੇ ਆਪਣੀ ਸ਼ਾਪਿੰਗ ਜਿਹੜੀ ਉਹ ਕਰ ਸਕਦੇ ਆ। ਤੇ ਇੱਕ ਆਹ ਹੈਗਾ ਜੀ ਮਿਨੀ ਐਸੋ, ਮਿਨੀਸੋ। ਤੇ ਬੱਚਿਆਂ ਦੇ ਬਹੁਤ ਸਾਰੇ ਇੱਥੇ ਪਏ ਨੇ ਸਮਾਨ, ਬੱਚਿਆਂ ਦਾ ਸਮਾਨ ਪਿਆ ਸਾਰਾ, ਟੈਡੀ ਬੀਅਰ ਵਗੈਰਾ ਪਏ ਨੇ ਬਹੁਤ ਸਾਰੇ। ਤੇ ਆਓ ਦੋਸਤੋ, ਹੁਣ ਆਪਾਂ ਚੱਲਦੇ ਹਾਂ ਉੱਪਰਲੀ ਸਾਈਡ, ਦੇਖਦੇ ਹਾਂ ਉੱਪਰ ਕੀ ਬਣਿਆ ਹੋਇਆ, ਕਿਹੜੇ ਕਿਹੜੇ ਸਟੋਰ ਨੇ ਉੱਪਰਲੇ ਪਾਸੇ ਬਣੇ ਹੋਏ। ਤੇ ਇੱਧਰਲੇ ਪਾਸੇ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਪੰਜਾਬੀ ਦੇ ਵਿੱਚ ਕਿੰਨਾ ਸੋਹਣਾ ਲਿਖਿਆ ਹੋਇਆ ਜੇਪੀ ਪੰਜਾਬੀ, ਤੇ ਬਹੁਤ ਹੀ ਜਿਹੜਾ ਵਧੀਆ ਲੱਗਦਾ ਜਦੋਂ ਪੰਜਾਬੀ ਦੇ ਵਿੱਚ ਇੱਕ ਮਾਡਰਨ ਜਗ੍ਹਾ ਦੇ ਉੱਤੇ ਆ ਕੇ ਅਸੀਂ ਪੰਜਾਬੀ ਪੜ੍ਹਦੇ ਹਾਂ, ਪੰਜਾਬੀ ਲਿਖੀ ਹੋਈ ਦੇਖਦੇ ਹਾਂ ਤਾਂ ਸਾਨੂੰ ਬਹੁਤ ਵਧੀਆ ਲੱਗਦਾ ਦੇਖ ਕੇ। ਸੋ ਇੱਧਰਲੇ ਪਾਸੇ ਆ ਜੀ ਚਾਏ ਵਿਅੰਜਨ, ਅਰਬਨ ਪਿਟਾਰਾ, ਵਾਹੋ ਵਾਹੋ ਜੁਐਲਰਸ। ਤੇ ਇੱਕ ਜਿਹੜੀ ਸਭ ਤੋਂ ਵਧੀਆ ਮੈਨੂੰ ਚੀਜ਼ ਲੱਗਦੀ ਆ ਇਹ ਵਾਲਾ ਸਟੋਰ ਮਿਸਟਰ DIY। ਤੇ ਆਓ ਚੱਲਦੇ ਆ ਇਹਦੇ ਅੰਦਰ ਤੇ ਮੈਂ ਦਿਖਾਉਣਾ ਅਸੀਂ ਕੀ ਕੀ ਖਰੀਦ ਸਕਦੇ ਹਾਂ ਇਹਦੇ ਅੰਦਰੋਂ। ਸੋ ਇਹ ਹੈਗਾ ਜੀ mister DIY store, always low price। ਤੇ ਇੱਥੋਂ ਆਪਾਂ ਨੂੰ ਘਰ ਦਾ ਜਿਹੜਾ ਸਮਾਨ ਹੈ ਜ਼ਰੂਰੀ ਹੁੰਦਾ ਉਹ ਆਪਾਂ ਨੂੰ ਇੱਥੋਂ ਮਿਲ ਜਾਂਦਾ ਬੜੇ ਮਾਡਰਨ ਤਰੀਕੇ ਨਾਲ। ਆਓ ਤੁਹਾਨੂੰ ਦਿਖਾਉਣਾ ਮੈਂ। ਸੋ ਆਪਾਂ ਦੇਖ ਸਕਦੇ ਹਾਂ ਜੀ ਘਰ ਦੇ ਪਲੇਟਸ, ਚਮਚ ਵਗੈਰਾ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਲੈ ਕੇ ਸਾਰੀਆਂ ਚੀਜ਼ਾਂ ਆਪਾਂ ਨੂੰ ਇੱਥੇ ਮਿਲ ਜਾਣਗੀਆਂ। ਬੱਚਿਆਂ ਦੇ ਟੋਇਜ਼।
ਅਲਾਰਮ, ਘੜੀਆਂ। ਠੀਕ ਹੈ ਜੀ। ਤੇ ਵੀਰ ਇਹ ਵੀ ਆਏ ਨੇ ਆ ਸ਼ਾਪਿੰਗ ਕਰਨ ਵਾਸਤੇ।
ਨਹੀਂ, ਸਾਡਾ ਰੈਸਟੋਰੈਂਟ ਥੱਲੇ।
ਅੱਛਾ, ਤੁਹਾਡਾ ਰੈਸਟੋਰੈਂਟ ਥੱਲੇ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਆ ਜਾਓ 2 ਮਿੰਟ।
ਹਾਂਜੀ।
ਕਿਹੜਾ ਰੈਸਟੋਰੈਂਟ ਆਪਣਾ?
ਕ੍ਰਿਸਪੀ ਹੌਕਰਸ।
ਕ੍ਰਿਸਪੀ ਹੌਕਰਸ ਤੋਂ।
ਹਾਂਜੀ।
ਕਿਆ ਬਾਤ ਹੈ ਜੀ, ਸਾਨੂੰ ਓਨਰ ਹੀ ਮਿਲ ਗਏ ਨੇ ਇੱਥੇ ਜਿਹੜੇ ਐਲਡੋਸ।
ਐਲਡੋਜ਼ ਹੀ ਹੈ ਬਈ ਨਾਲ।
ਹਾਂਜੀ, ਇਹਨਾਂ ਦੀ ਮਸ਼ਹੂਰੀ ਕਰ ਦਿਓ।
ਠੀਕ
ਸਾਡੇ ਵੀ ਸ਼ੁਰੂ ਕਰ।
ਠੀਕ ਹੈ ਜੀ। ਜਦੋਂ ਵੀ ਤੁਸੀਂ ਇੱਥੇ ਵਿਲੇਜ ਦੇ ਵਿੱਚ ਇਸ ਵਿੱਚ ਆਉਂਦੇ ਆ, ਈਸਟ ਵਿਲੇਜ ਦੇ ਵਿੱਚ, ਤਾਂ ਕ੍ਰਿਸਪੀ ਹੌਕਰਸ ਤੇ ਨਾਲ ਦੀ ਨਾਲ ਆਲਡੋਸ, ਇੱਥੋਂ ਜ਼ਰੂਰ ਤੁਸੀਂ ਕੁਛ ਨਾ ਕੁਛ ਖਾ ਕੇ ਜ਼ਰੂਰ ਜਾਣਾ, ਵਿਜ਼ਿਟ ਜ਼ਰੂਰ ਕਰਨਾ, ਬਹੁਤ ਵਧੀਆ।
eastwood village ਹੌਕਰਸ ਜ਼ਰੂਰ ਆਓ ਭਾਈ।
ਇਹ ਵੀਰ ਆਪਾਂ ਨੂੰ ਦੱਸਣਗੇ ਕੀ ਕੀ ਬਣਾਉਂਦੇ ਤੁਸੀਂ ਉੱਥੇ।
ਬਰਗਰ, ਪੀਜ਼ਾ ਤੇ ਆਪਣੇ ਕੋਲ ਸ਼ੇਕ ਸਾਰੇ ਅਵੇਲੇਬਲ ਆ, ਰਿਫਰੈਸ਼ਰਸ ਵੀ ਅਵੇਲੇਬਲ ਨੇ।
ਤੇ ਤੁਸੀਂ ਭਾਜੀ?
ਹਾਂਜੀ, ਸੇਮ ਹੈ ਜੀ।
ਇਹਨਾਂ ਕੋਲ ਇੱਕ
ਅੱਛਾ, ਸਾਰਾ ਕੁਛ
ਬੈਵਰੇਜ ਦਾ ਸਾਰਾ, ਮੌਕਟੇਲ ਵਗੈਰਾ।
ਐਡ ਹੈ ਬਸ, ਪਾਸਤਾ ਇਹਨਾਂ ਕੋਲ ਹੈਗਾ ਇਟਾਲੀਅਨ।
ਇਟਾਲੀਅਨ ਪਾਸਤਾ ਇਹਨਾਂ ਤੋਂ ਅਲੱਗ ਆ ਤੁਹਾਡੇ ਕੋਲ।
ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਇਹ ਥੋੜਾ ਮਹਿੰਗਾ ਆ, ਸਾਡਾ ਸਸਤਾ ਹੈ, ਸਾਡੇ ਕੋਲ ਆਇਓ।
ਤੋ ਬੈਸਟ ਆਫ ਲੱਕ। ਠੀਕ ਹੈ ਜੀ, ਬੈਸਟ ਆਫ ਲੱਕ, ਬਹੁਤ ਵਧੀਆ ਚੱਲੇ ਤੁਹਾਡਾ ਕੰਮ।
ਠੀਕ ਹੈ ਭਾਜੀ, ਓਕੇ।
ਠੀਕ ਹੈ ਜੀ। ਤੇ ਬਾਕੀ ਹੋਰ ਆਪਾਂ ਦੇਖ ਲੈਂਦੇ ਜੀ। ਆ ਦੇਖੋ ਸਰਾਣੇ, ਸਰਾਣਿਆਂ ਤੋਂ ਲੈ ਕੇ ਤੇ ਜਿਹੜੇ ਹੋਰ ਆਪਣੇ ਸਮਾਨ ਹੁੰਦੇ ਆ, ਜਿਵੇਂ ਬਾਥਰੂਮ ਵਗੈਰਾ ਦੇ, ਵਾਸ਼ਰੂਮ ਵਗੈਰਾ ਦੇ ਵਿੱਚ ਯੂਜ਼ ਕਰਨ ਵਾਸਤੇ, ਉਹ ਸਾਰਾ ਸਮਾਨ ਇੱਥੇ, ਕੈਟਲਸ ਵਗੈਰਾ ਕਿਚਨ ਦੇ ਵਿੱਚ ਯੂਜ਼ ਕਰਨ ਵਾਸਤੇ ਸਾਰਾ ਕੁਝ ਆਪਾਂ ਨੂੰ ਇੱਥੋਂ ਮਿਲ ਜਾਂਦਾ। ਸੋ ਇੱਥੇ ਜਿਹੜੇ ਕਰੋਕਰੀ ਜਾਂ ਕੋਈ ਵੀ ਸਮਾਨ ਆ, ਉਹ ਬਹੁਤ ਸਟੈਂਡਰਡ ਦਾ ਹੁੰਦਾ ਇੱਥੇ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਵੀ ਹੁੰਦਾ। ਤੇ ਮੈਨੂੰ ਪਰਸਨਲੀ ਇਹ ਵਾਲਾ ਸਟੋਰ ਬਹੁਤ ਪਸੰਦ ਆ। ਮੈਂ ਜਦੋਂ ਵੀ ਕਦੇ ਕੋਈ ਚੀਜ਼ ਬਾਏ ਕਰਦਾ ਤਾਂ ਮੈਂ ਇੱਥੋਂ ਹੀ ਬਾਏ ਕਰਦਾ। ਮੈਨੂੰ ਪਰਸਨਲੀ ਬਹੁਤ ਵਧੀਆ ਲੱਗਦਾ ਇਹ ਵਾਲਾ ਸਟੋਰ। ਸੋ ਹਰੇਕ ਤਰ੍ਹਾਂ ਦੀ ਮਾਡਰਨ ਜਿਹੜੀ ਚੀਜ਼ ਆ, ਉਹ ਇੱਥੇ ਪਈ ਆ ਤੇ ਸਾਨੂੰ ਇਹ ਨਹੀਂ ਕਿ ਬਹੁਤ ਬਾਜ਼ਾਰਾਂ ਦੇ ਵਿੱਚ ਜ਼ਿਆਦਾ ਘੁੰਮਣਾ ਪਊਗਾ। ਇੱਕ ਵਾਰ ਇੱਥੇ ਅਸੀਂ ਆਵਾਂਗੇ ਤਾਂ ਸਾਨੂੰ ਤਕਰੀਬਨ ਸਾਰਾ ਸਮਾਨ ਜਿਹੜਾ ਇੱਥੋਂ ਇੱਕ ਜਗ੍ਹਾ ਤੋਂ ਮਿਲ ਜਾਂਦਾ। ਤਾਂ ਦੋਸਤੋ, ਇਧਰਲੇ ਪਾਸੇ ਆ ਜੀ Baba's veg and non veg dine in rooftop. ਇਹਨਾਂ ਨੇ ਬਹੁਤ ਇੱਕ ਨਾਮ ਬਣਾਇਆ ਹੋਇਆ ਬਾਬਾਜ਼ ਜਿਹੜਾ ਹੈਗਾ ਰੈਸਟੋਰੈਂਟ, ਤੇ ਇਹ ਵੀ ਇੱਥੇ ਓਪਨ ਹੈਗਾ ਵਾ। ਤੇ ਇਹਨਾਂ ਨੇ ਰੂਫਟਾਪ ਦੇ ਉੱਪਰ ਵੀ ਜਿਹੜਾ ਉਹ ਬਣਾਇਆ ਹੋਇਆ, ਜਿੱਥੇ ਅਸੀਂ ਖੁੱਲ੍ਹੇ ਅਸਮਾਨ ਦੇ ਵਿੱਚ ਬੈਠ ਕੇ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਂਦੇ ਹੋਏ ਖਾ ਪੀ ਸਕਦੇ ਹਾਂ। ਬਾਬਾਜ਼ ਸਕਾਈ ਲੌਂਜ ਇੱਥੇ ਜਿਹੜਾ ਉਹ ਓਪਨ ਹੋਣ ਜਾ ਰਿਹਾ, ਕੰਮ ਚੱਲ ਰਿਹਾ ਹਾਲੇ ਇਹਦਾ। ਤੇ ਨਾਲ ਇਧਰ ਬਾਬਾਜ਼ ਰੈਸਟੋਰੈਂਟ ਜਿਹੜਾ ਪਹਿਲਾਂ ਹੀ ਖੁੱਲਿਆ ਹੋਇਆ, ਤੇ Baba's veg and Baba's non veg ਦੋਨੋਂ ਅਲੱਗ-ਅਲੱਗ ਨੇ।
ਤੇ ਮੀਂਹ ਵੀ ਦੋਸਤੋ ਇੱਥੇ ਸਟਾਰਟ ਹੋ ਚੁੱਕਿਆ ਤੇ ਮੀਂਹ ਦੇ ਵਿੱਚ ਤਾਂ ਹੋਰ ਵੀ ਬਹੁਤ ਵਧੀਆ ਇੱਥੋਂ ਦਾ ਮਾਹੌਲ ਬਣ ਗਿਆ, ਬਹੁਤ ਸੋਹਣਾ ਮੌਸਮ ਹੋ ਗਿਆ ਇੱਥੇ। ਕਿਆ ਬਾਤਾਂ ਹੋ ਗਈਆਂ ਤੇ ਬਹੁਤ ਹੀ ਵਧੀਆ। ਤੁਹਾਨੂੰ ਪਤਾ ਵੀ ਜਦੋਂ ਵਧੀਆ ਜਗ੍ਹਾ ਹੋਵੇ ਤੇ ਵਧੀਆ ਜਿਹਾ ਮਾਹੌਲ ਹੋਵੇ ਤਾਂ ਫਿਰ ਘੁੰਮਣ ਫਿਰਨ ਨੂੰ ਆਪਣੇ ਆਪ ਹੀ ਦਿਲ ਕਰਦਾ। ਤਾਂ ਜਗ੍ਹਾ ਤਾਂ ਵਧੀਆ ਸੀਗੀ ਤੇ ਪਰਮਾਤਮਾ ਨੇ ਆਪਣੇ ਵਾਸਤੇ ਮੌਸਮ ਵੀ ਬਹੁਤ ਵਧੀਆ ਬਣਾਤਾ ਦੋਸਤੋ, ਤੇ ਬਹੁਤ ਸੋਹਣਾ ਮਾਹੌਲ ਹੋ ਗਿਆ ਇੱਥੇ ਮੀਂਹ ਦੇ ਵਿੱਚ। ਇੱਧਰ ਵਾਸਤੇ ਦੇਖੋ ਤੁਸੀਂ। ਸੋ ਦੋਸਤੋ, ਮੌਸਮ ਬਹੁਤ ਜ਼ਿਆਦਾ ਸੋਹਣਾ ਹੋ ਚੁੱਕਿਆ ਤੇ ਪਰ ਆਪਣਾ ਹੁਣ ਜਾਣ ਦਾ ਟਾਈਮ ਹੋ ਗਿਆ, ਕਿਉਂਕਿ ਆਪਾਂ ਸਾਰਾ ਜਿਹੜਾ eastwood village ਸੀਗਾ ਉਹ ਘੁੰਮ ਲਿਆ। ਤੇ ਹੁਣ ਤੁਹਾਡੀ ਵਾਰੀ ਆ, ਕਮੈਂਟ ਕਰਕੇ ਜਰੂਰ ਦੱਸ ਦਿਓ ਕਿ ਇਹ ਜਿਹੜਾ ਸਾਰਾ eastwood village ਇੱਕ ਮਾਡਰਨ ਵਿਲੇਜ, ਜਿਹਦੇ ਵਿੱਚ ਮਾਡਰਨ ਦੇ ਨਾਲ ਨਾਲ ਕਲਚਰਲ ਜਿਹੜੀਆਂ ਸਟੋਰ ਹੈਗੇ ਆ ਉਹ ਵੀ ਇੱਥੇ ਮੌਜੂਦ ਨੇ, ਤੇ ਦੇਸੀ ਢਾਬੇ ਤੋਂ ਲੈ ਕੇ ਮਾਡਰਨ ਰੈਸਟੋਰੈਂਟ ਸਾਰਾ ਕੁਝ ਇੱਥੇ ਤੁਹਾਨੂੰ ਮਿਲ ਜੂਗਾ। ਤੇ ਕਿੱਦਾਂ ਦੀ ਲੱਗੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।